ਲੋੜ ਨਹੀਂ ਹੈ। ਜਿਵੇਂ ਉਹਨਾਂ ਨੇ ਝੂਠ ਦਾ ਕਿਲਾ ਢਾਹਿਆ ਹੈ, ਢਾਹੁਣ ਦੀ ਲੋੜ ਹੈ। ਤੁਸੀਂ ਕਹਿੰਦੇ ਬੁਲਡੋਜ਼ਰ ਸਾਡਾ ਨਹੀਂ ਹੈਗਾ, ਉਹ ਤਾਂ ਬੁਲਡੋਜ਼ਰ ਹੈ ਢਾਹੁਣ ਦਾ। ਤੁਹਾਡੇ ਕੋਲ ਕੀ ਤਰੀਕਾ? ਤੁਸੀਂ ਮੈਦਾਨ ਛੱਡ ਕੇ ਹੀ ਭੱਜ ਗਏ ਵੀ ਚੰਡੀ ਦੀ ਗੱਲੇ ਨਾ ਕਰੋ। ਅਸੀਂ ਸੱਚ ਦੱਸਣਾ ਕੀ ਹੈ, ਹਰ ਧਰਮ ਦਾ ਸੱਚ ਕੀ ਹੈ, ਕਿੱਥੋਂ ਕੋਈ ਧਰਮ ਦਿਸ਼ਾਹੀਨ ਹੋ ਗਿਆ। ਧਰਮ ਦੁਨੀਆ ਦਾ ਇੱਕ ਹੈ ਸਿਰਫ, ਦੋ ਧਰਮ ਨਹੀਂ ਹੁਣ, ਬਾਕੀ ਧਰਮ ਦਿਸ਼ਾਹੀਨ ਹੋਏ ਹੋਏ ਨੇ। ਧਰਮ ਇੱਕੋ ਹੀ ਹੈ। ਜਦ ਪਰਮਾਤਮਾ ਨੂੰ, ਪਰਮੇਸ਼ਰ ਨੂੰ ਲੋਕ ਇੱਕ ਮੰਨਦੇ ਨੇ ਜੇ ਸਾਰੇ, ਤਾਂ ਇੱਕੋ ਹੀ ਧਰਮ। ਗਲਤੀ ਕਿੱਥੋਂ ਪਈ ਹੋਈ ਆ? ਆਪਾਂ ਗਲਤੀ ਟੋਲਣੀ ਹੈ ਬੈਠ ਕੇ, ਸਾਰਿਆਂ ਨੇ ਇਕੱਠੇ ਹੋ ਕੇ, ਸਾਰੇ ਧਰਮ ਵਾਲਿਆਂ ਨੂੰ ਬਿਠਾਲ ਕੇ, ਸਾਰੀ ਦੁਨੀਆ ਨੇ ਇੱਕ ਥਾਂ ਬੈਠ ਕੇ ਗਲਤੀ ਕਿੱਥੇ ਹੋਈ ਹੈ, ਉਹ ਗਲਤੀ ਨਾਲ ਸਾਡੇ 'ਚ ਇੱਕ ਦੂਜੇ ਨਾਲ ਨਫ਼ਰਤ ਪੈਦਾ ਹੁੰਦੀ ਹੈ, ਉਹ ਗਲਤੀ ਨਾਲ ਲੜਾਈਆਂ ਪੈਦਾ ਹੁੰਦੀਆਂ ਨੇ, ਉਹ ਗਲਤੀ 'ਚੋਂ ਦੁੱਖ ਨਿਕਲਦੇ ਨੇ, ਲੜਾਈਆਂ 'ਚੋਂ ਦੁੱਖ ਨਿਕਲਦੇ ਨੇ। ਸੰਸਾਰ ਨੂੰ ਸੁਖੀ ਕਰਨ ਵਾਸਤੇ ਕਿਵੇਂ ਅਸੀਂ ਰਲ ਕੇ ਬੈਠ ਕੇ ਉਹ ਗਲਤੀ ਨੂੰ ਦੂਰ ਕਰਨਾ, ਮਸਲਾ ਤਾਂ ਇਹ ਸੀ। ਇਹੀ ਗੁਰੂ ਘਰ ਨੇ ਬੀੜਾ ਚੱਕਿਆ ਸੀ ਭਗਤਾਂ ਨੇ। ਜਿਹੜੇ ਲੋਕ ਸ਼ਰਾਰਤੀ ਨੇ, ਇੱਧਰ ਨੂੰ ਜਾਣ ਦੇਣਾ ਨਹੀਂ ਚਾਹੁੰਦੇ, ਉਹ ਵਿੱਚ ਇਹੋ ਜਿਹੇ ਨੇ ਸਪੋਕਸਮੈਨ ਵਰਗੇ, ਉਹ ਨੇ ਲੋਕ ਇਹ ਜਿਨ੍ਹਾਂ ਨੇ ਉੱਧਰ ਨੂੰ ਜਾਣ ਨਹੀਂ ਦੇਣਾ। ਬਹੁਤ ਸ਼ੈਤਾਨ ਦਿਮਾਗ ਆਦਮੀ ਨੇ, ਕੀ ਕਰੂਗੀ ਸ਼ੈਤਾਨੀ, ਨੰਗਾ ਕਰ ਦੇਣਾ ਸਾਰਿਆਂ ਨੂੰ, ਲਾ ਲੈਣ ਜੋਰ ਜਿਹੜਾ ਲੱਗਦਾ। ਜਿੰਨਾ ਜਿੱਥੇ ਉਹ ਖੜੇ ਨੇ ਤਾਂ ਸਾਨੂੰ ਪਤਾ ਹੈ ਪਹਿਲਾਂ ਹੀ, ਸਾਡੇ ਕੋਲ ਕੀ ਹੈ ਇਹਨਾਂ ਨੂੰ ਪਤਾ ਨਹੀਂ ਸੀ। ਉਹਨਾਂ ਨੂੰ ਭਰਮ ਹੈ ਆਪਣੇ ਗਿਆਨ ਦਾ, ਭਰਮ ਗਿਆਨ ਨੂੰ ਆਪਣੇ ਗਿਆਨ ਦਾ ਭਰਮ ਹੁੰਦਾ। ਪਰ ਜਾ ਕੇ ਮਾਂ ਕਹਿੰਦਾ ਮੈਂ ਮਾਰਦਾ ਮਾਰਦਾ ਦਿੱਲੀ ਤੱਕ ਚਲੇ ਜਾਊ, ਕਹਿੰਦੇ ਜੇ ਗਾਹਾਂ ਤੇ ਕੋਈ ਮਿਲ ਗਿਆ ਫਿਰ। ਇਹਨਾਂ ਨੂੰ ਗਾਹਾਂ ਨਹੀਂ ਪਤਾ ਵੀ ਗਾਹਾਂ ਤੇ ਜੇ ਮਿਲ ਗਿਆ ਫੇਰ। ਰਕਤ ਬੀਜ ਨੂੰ ਵੀ ਇਹੀ ਸੀ ਵੀ ਮੇਰੇ ਸਵਾਲਾਂ ਦਾ ਜਵਾਬ ਕੌਣ ਦੇ ਦੂ। ਜਦ ਬੋਲਤੀ ਬੰਦ ਕਰਤੀ ਫਿਰ ਪਤਾ ਲੱਗਿਆ। ਫਿਰ ਗਾਹਾਂ ਮੂੰਹ ਦਿਖਾਉਣ ਵੀ ਨਹੀਂ ਗਿਆ ਰਾਜੇ ਨੂੰ, ਮੂੰਹ ਦਿਖਾਉਣ ਜੋਗਾ ਨਹੀਂ ਕਹਿੰਦਾ ਹੁਣ ਮੈਂ ਰਿਹਾ। ਇਹ ਉਹ ਗੱਲਾਂ ਦਿਖਾਈਆਂ ਨੇ, ਚਰਚਾ ਦੀਆਂ ਗੱਲਾਂ ਦਿਖਾਈਆਂ ਨੇ, ਕਾਲਪਨਿਕ ਗੱਲਾਂ ਨੇ ਇਹ ਸਾਰੀਆਂ। ਸੰਸਾਰ 'ਚ ਜੇ ਆਦਮੀਆਂ ਨਾਲ ਆਪਾਂ ਜੋੜਾਂਗੇ ਕਾਲਪਨਿਕ ਨੇ, ਜੇ ਵਕਾਰਾਂ ਨਾਲ ਜੋੜਾਂਗੇ ਫਿਰ ਠੀਕ ਨੇ। ਵਕਾਰਾਂ ਨਾਲ ਜੋੜ ਕੇ ਚੱਲਣਾ, ਆਦਮੀਆਂ ਨਾਲ ਜੋੜ ਕੇ ਨਹੀਂ ਚੱਲਣਾ। ਇਹਨੂੰ ਨਿਰਾਕਾਰੀ ਦੁਨੀਆ ਦੀ ਖੇਡ ਨੂੰ ਨਿਰਾਕਾਰੀ ਦੁਨੀਆ 'ਚ ਰਹਿਣ ਦੇਣਾ ਬਸ।
ਆਦ ਅਪਾਰ, ਆਦ ਅਪਾਰ ਅਲੇਖ ਅਨੰਤ, ਅਕਾਲ ਅਭੇਖ ਅਲਖ ਅਨਾਸਾ।
ਆਦ ਹੈ ਇਹ ਚੰਡੀ ਕੀ ਆਦ। ਆਦ ਕਾਹਦਾ? ਸ੍ਰਿਸ਼ਟੀ ਦਾ ਆਦ ਹੈ।
ਆਦ ਹੈ ਪਰ ਅਨਾਦੀ ਨਹੀਂ ਹੈ, ਇਹਦਾ ਵੀ ਆਦ ਹੈ। ਚੰਡੀ ਦਾ ਵੀ ਆਦ ਹੈ। ਜਿਹੜਾ Guru ਹੈ ਉਹ ਅਨਾਦੀ ਹੈ। ਉੱਥੇ ਲਿਖਿਆ ਆਦ ਅਨੀਲ ਅਨਾਦ ਅਨਾਹਤ। ਚੰਡੀ ਦੇ ਨਾਲ ਅਨਾਦ ਲਫ਼ਜ਼ ਕਦੇ ਨਹੀਂ ਆਊਗਾ, ਕਿ ਪੈਦਾ ਹੋਈ ਚੀਜ਼ ਹੈ। ਲਹਿਰ ਅਨਾਦੀ ਨਹੀਂ ਹੈ, ਪਾਣੀ ਅਨਾਦੀ ਹੈ। ਪਾਣੀ ਵਿੱਚੋਂ ਲਹਿਰ ਪੈਦਾ ਹੁੰਦੀ ਹੈ, ਪਾਣੀ ਇਹ ਕਿਤੋਂ ਪੈਦਾ ਹੋਇਆ ਹੋਇਆ ਨਹੀਂ ਹੈ। ਸੱਚ ਅਨਾਦੀ ਹੈ, ਸੱਚ ਆਦ ਸੱਚ ਹੈ। ਆਦ ਕਿਹਦਾ ਸੱਚ? ਸੱਚ ਆਦ ਹੈ। ਕਿਹਦਾ ਆਦ ਹੈ ਸੱਚ? ਐ ਚੰਡੀ ਦਾ ਹੀ ਆਦ ਹੈ ਸੱਚ। ਉਹ ਮਾਇਆ ਨਹੀਂ ਉਹ ਜੋ ਪੈਦਾ ਹੋਈ। ਸੱਚ ਚੋਂ ਝੂਠ ਨਹੀਂ ਨਿਕਲਦਾ ਹੁੰਦਾ, ਸੱਚ ਚੋਂ ਝੂਠ ਨਹੀਂ, ਮਾਇਆ ਨਹੀਂ ਸੱਚੋਂ ਪੈਦਾ ਹੋਈ ਹੋਈ। ਇਹ ਗੱਲ ਗਲਤ ਹੈ ਜਿਹੜੇ ਕਹਿੰਦੇ ਨੇ। ਮਾਇਆ ਬ੍ਰਹਮ ਰਹੇ ਸਦ ਸੰਗ, ਬਸੈ ਸਦ ਸੰਗ। ਹਾਂ, ਮਾਇਆ ਔਰ ਬ੍ਰਹਮ ਸਦਾ ਸੰਗ ਤਾਂ ਰਹਿੰਦੇ ਨੇ, ਪਰ ਮਾਇਆ ਵੱਖਰੀ ਹੈ, ਵੱਖਰਾ। ਝੂਠ ਸੱਚ 'ਚ ਨਹੀਂ ਸਮਾ ਸਕਦਾ, ਸੱਚ ਝੂਠ ਨੂੰ ਸਪਰਸ਼ ਨਹੀਂ ਕਰਦਾ, ਅਲਿਪਤ ਹੈ ਉਹ ਝੂਠ ਤੋਂ। ਮਾਇਆ ਰਹਿੰਦੀ ਹੈ ਆਪਣੇ ਮਾਇਆ ਵਾਲੇ ਰੂਪ 'ਚ। ਆਦ ਕਿਹਦਾ? ਉਹ ਆਦ ਹੈ, ਆਦ ਸੱਚ, ਸੱਚ ਆਦ ਹੈ। ਆਦ ਕਾਹਦਾ? ਹੁਕਮ ਦਾ ਆਦ ਹੈ। ਹੁਕਮ ਹਾਕਮ, ਉਹ ਸੱਚ ਹਾਕਮ ਹੈ। ਇਹ ਕੀ ਹੈ? ਹੁਕਮ ਹੈ। ਹੁਕਮ ਹਾਕਮ ਚੋਂ ਪੈਦਾ ਹੋਇਆ। ਇੱਛਾ ਸ਼ਕਤੀ ਹੈ ਇਹ, ਸੱਚ ਦੀ ਇੱਛਾ ਸ਼ਕਤੀ, ਪਰਮੇਸ਼ਰ ਦੀ ਇੱਛਾ ਸ਼ਕਤੀ ਹੈ। ਇੱਛਾ ਪੈਦਾ ਕਰੇ ਕੋਈ ਨਾ ਕਰੇ, ਇੱਛਾ ਤਾਂ ਪੈਦਾ ਹੋਣ ਵਾਲੀ ਚੀਜ਼ ਹੈ ਨਾ। ਫਿਰ ਆਦ ਕੌਣ ਹੈ? ਜਿਹਦੀ ਇੱਛਾ ਹੈ ਉਹ ਆਦ ਹੈ। ਜਿਹੜੀ ਇੱਛਾ ਹੈ ਉਹ ਆਦ। ਉਹ ਆਦ ਕਾਹਦੀ ਹੈ? ਇੱਛਾ ਕਾਹਦੀ ਆਦ ਹੈ? ਇੱਛਾ ਸੰਸਾਰ ਦੀ ਆਦ ਹੈ। ਸੰਸਾਰ ਇੱਛਾ ਨੇ ਪੈਦਾ ਕੀਤਾ, ਉਹਨੇ ਇੱਛਾ ਪੈਦਾ ਕੀਤੀ ਹੈ। ਉਹ ਜੋ ਇੱਛਾ ਪੈਦਾ ਹੋਈ ਹੈ, ਇੱਛਾ ਨੇ ਸੰਸਾਰ ਪੈਦਾ ਕੀਤਾ। ਇੱਛਾ ਆਦ ਹੈ ਸ੍ਰਿਸ਼ਟੀ ਦੀ, ਉਹਦਾ ਭਾਣਾ, ਭਾਣਾ ਇੱਛਾ ਹੀ ਹੁੰਦੀ ਹੈ। ਇਹ ਸੰਸਾਰ ਦਾ ਆਦ ਹੈ। ਆਦ ਕਿਹਾ ਅਨਾਦ ਨਹੀਂ ਇਹਦੇ ਨਾਲ ਆਊ, ਕਿਤੇ ਵੀ ਨਹੀਂ ਆਊਗਾ ਅਨਾਦ। ਅਨਾਦ ਸੱਚ ਨਾ ਆਊਗਾ।
ਇਹ ਭੇਦ ਕੌਣ ਦੱਸੇ ਇਹਨਾਂ ਨੂੰ? ਅਨਾਦ ਕਿਹਦੇ ਨਾਲ ਹੁੰਦਾ, ਆਦ ਕਿਹਦੇ ਨਾਲ ਹੁੰਦਾ? ਇਹ ਆਪੇ ਹੀ ਹੋ ਜਾਣੇ ਨੇ, ਠਿਕਾਣੇ ਆ ਜਾਣੇ ਨੇ। ਇਹਨਾਂ ਦਾ ਆਪ ਹੀ ਲੋਕਾਂ ਨੇ ਦੇਖ ਲੈਣਾ ਵੀ ਬੁੱਧੀਹੀਨ ਨੇ, ਕਹਿਣ ਦੀ ਲੋੜ ਹੀ ਨਹੀਂ ਬਹੁਤਾ ਇਹਨਾਂ ਨੂੰ।
ਅਪਾਰ।
ਇਹਨਾਂ ਦੀ ਔਕਾਤ ਜਣਾ ਦੇਣੀ, ਉਹ ਤੁਹਾਡੀ ਔਕਾਤ ਕੀ ਹੈ? ਪਿੱਛੇ ਬੱਟਾ ਪਾ ਕੇ ਨਾ, ਸਭ ਕੋ ਪੂਰਾ ਆਪੋ ਹੋਵੇ, ਘਟ ਨਾ ਕੋ ਆਖੈ। ਘਟ ਕੋਈ ਵੀ ਨਹੀਂ ਮੰਨਦਾ, ਪਰ ਪਤ ਪਰਵਾਣਾ ਪਾਛੇ ਪਾਈਏ ਤੇ Nanak ਤੋਲਿਆ ਜਾਪੈ। ਜਦ ਬੱਟਾ ਪੈਂਦਾ ਨਾ ਪਿੱਛੇ, ਪਤਾ ਲੱਗ ਜਾਂਦਾ ਕਿੰਨਾ ਵਜ਼ਨ ਹੈ।
ਅਪਾਰ।
ਅਪਾਰ, ਅਪਾਰ ਹੈ, ਪਰਲਾ ਪਾਸਾ ਨਹੀਂ ਹੈ। ਉਹਦੇ ਭਾਣੇ ਦਾ ਪਰਲਾ ਪਾਸਾ ਨਹੀਂ, ਸਾਡੇ ਵਾਸਤੇ ਪਰਲਾ ਪਾਸਾ ਨਹੀਂ ਹੈ ਭਾਣੇ ਦਾ। ਵਿਵੇਕ ਬੁੱਧੀ ਦਾ ਪਰਲਾ ਪਾਸਾ ਅਸੀਂ ਨਹੀਂ ਦੇਖ ਸਕਦੇ, ਸਾਡੀ ਤਾਂ ਸੀਮਤ ਬੁੱਧੀ ਹੈ, ਸੰਸਾਰ ਦੀ ਬੁੱਧੀ ਸੀਮਤ ਹੈ, ਸਾਡੇ ਵਾਸਤੇ ਅਪਾਰ ਹੈ।
ਅਲੇਖ।
ਅਲੇਖ ਹੈ, ਅਲੇਖ ਹੈ, ਕੋਈ ਲੇਖਾ ਨਹੀਂ ਉਹਦਾ, ਕੋਈ ਲੇਖਾ ਨਹੀਂ ਉਹਦਾ। ਉਹ ਪੈਦਾ ਵੀ ਕਰੀ ਜਾਂਦੀ ਹੈ, ਪਾਲਣਾ ਵੀ ਕਰੀ ਜਾਂਦੀ ਹੈ, ਮਾਰੀ ਵੀ ਜਾਂਦੀ ਹੈ। ਨਾ ਉਹਨੂੰ ਪੁੰਨ ਹੈ, ਨਾ ਉਹਨੂੰ ਪਾਪ ਹੈ। ਪੁੰਨ ਪਾਪ ਤੇ ਰਹਿਤ ਹੈ, ਅਲੇਖ ਹੈ। ਤਾਂ ਹੀ ਕਿਹਾ ਲੇਖਾ ਛਾੜ ਅਲੇਖਾ ਛੁੱਟੈ। ਜੇ ਤੈਂ ਛੁੱਟਣਾ ਤੂੰ ਅਲੇਖਾ ਬਣ ਜਾ। ਅਲੇਖ ਦੇ ਵਿੱਚ ਲੀਨ ਹੋਣ ਵਾਸਤੇ ਅਲੇਖ ਹੋਣਾ ਪਊਗਾ। ਇਹ ਜਿਹੜਾ ਲੇਖਾ, ਜਿਹੜੇ ਲੇਖਾ ਕਹਿੰਦੇ ਨੇ, ਲੇਖਾ ਇਹ ਫਸਾਉਣ ਵਾਲੀ ਗੱਲ ਹੈ। ਲੇਖਾ ਨਹੀਂ ਹੈ ਕੋਈ, ਕੁਛ ਵੀ, ਕਿਤੇ ਵੀ ਕੋਈ ਲੇਖਾ ਨਹੀਂ ਹੈ। ਲੇਖਾ ਤਾਂ ਅਸੀਂ ਲਿਖਦੇ ਹਾਂ, ਜਿੰਨਾ ਚਿਰ ਅਸੀਂ ਲੇਖਾ ਮੰਨ ਲਿਆ ਨਾ ਆਪ, ਓਨਾ ਚਿਰ ਸਾਡਾ ਛੁਟਕਾਰਾ ਨਹੀਂ ਹੈ, ਛੁਟਕਾਰਾ ਨਹੀਂ ਹੈ। ਸਾਡਾ ਮੰਨ ਲੈਣਾ ਪੁੰਨ ਪਾਪ ਲੇਖਾ ਹੈ, ਬਸ ਜਿੰਨਾ ਚਿਰ ਮੰਨਦੇ ਰਹਾਂਗੇ ਛੁਟਕਾਰਾ ਨਹੀਂ ਹੈ। ਹਾਂਜੀ, ਅਲੇਖਾ ਕਦ ਹੋਊਗਾ? ਜਦ ਅਸੀਂ ਇਹ ਮੰਨ ਲਾਂਗੇ ਅਸੀਂ ਤਾਂ ਕੁਝ ਕਰਦੇ ਹੀ ਨਹੀਂ, ਜੋ ਉਹ ਕਰਾਉਂਦਾ ਕਰਦੇ ਹਾਂ। ਕੀ ਕਰਦੇ ਸੀ ਅੱਗੇ? ਕਿ ਜਿਹੜੇ ਕਲਮ ਨਾਲ ਜਿਹਦੇ ਨਾਲ ਫਾਂਸੀ ਦੀ ਸਜ਼ਾ ਕਿਸੇ ਨੂੰ ਦੇਤੀ, ਉਹ ਕਲਮ ਤੋੜ ਦੇਣੀ ਹੈ। ਕਲਮ ਦਾ ਕਸੂਰ ਹੈ, ਹੱਥ ਵੱਢ ਆਪਣਾ ਜਿਹਦੇ ਨਾਲ ਲਿਖੀ ਹੈ। ਕਲਮ ਤੋੜਦੀ, ਹੱਥ ਨਹੀਂ ਵੱਢਿਆ, ਹੱਥ ਵੱਢ, ਕਸੂਰ ਕਲਮ ਤੇ ਕਰਤਾ। ਕਿੱਡੇ ਸ਼ਰਾਰਤੀ ਲੋਕ ਨੇ। ਓਏ ਹੱਥ ਨੇ ਲਿਖਿਆ, ਕਲਮ ਤਾਂ ਦੂਈ ਫੜ ਲੈਂਦਾ ਵਿਚਾਰੀ, ਕਲਮ ਤਾਂ ਕੋਈ ਫੜ ਲੈ। ਉਹ ਕਲਮ ਦਾ ਕਸੂਰ ਹੈ, ਕਸੂਰ ਤੇਰਾ ਹੈ, ਹੱਥ ਦਾ ਜਿਹਨੇ ਚਲਾਈ ਹੈ ਕਲਮ, ਹੱਥ ਨਹੀਂ ਵੱਢਿਆ, ਹੱਥ ਤਾਂ ਆਪਣਾ ਸੀ ਨਾ। ਇਹ ਵਿਦਵਾਨਾਂ ਦੀਆਂ ਚਾਲਾਂ ਹੁੰਦੀਆਂ ਨੇ, ਦੁਨੀਆ ਨੂੰ ਰਾਜੀ ਕਰਦਾ ਵੀ ਕਲਮ ਬਹੁਤ ਬੁਰੀ ਹੈ, ਜਿਹਨੇ ਹੁਕਮ ਬੁਰਾ ਤਾਂ ਤੇਰਾ ਹੱਥ ਹੈ ਜਿਹਨੇ ਚਲਾਈ ਹੈ, ਇਹ ਵੱਢ ਦੇ।
ਦੁਨੀਆ ਨੂੰ ਸਾਬਤ ਕਰਤਾ ਮੈਂ ਬੜਾ ਨੇਕ ਇਨਸਾਨ। ਉਹ ਨੇਕ ਇਨਸਾਨ ਕਹਿੰਦਾ ਉਹਨੇ ਕੀਤਾ ਸੀ ਬੁਰਾ ਤਾਂ ਉਹਨੂੰ ਸਜ਼ਾ ਦੇਤੀ, ਤੂੰ ਭਲਾ ਕੀਤਾ, ਤੈਂ ਨਿਆਂ ਕੀਤਾ, ਤੂੰ ਕਾਹਦੇ ਕਹਿਣਾ ਮੈਂ ਬੁਰਾ ਕੀਤਾ?